ਸਤਿਗੁਰ ਸਾਹਿਬ ਨੇ ਕਿਰਪਾ ਕੀਤੀ ਹੈ, ਇਹ ਆਪਣਾ ਅੱਜ ਦਾ ਸਮਾਗਮ ਸਫਲ ਹੋਇਆ ਹੈ ਕਿ ਬੇਅੰਤ ਪ੍ਰਾਣੀ ਅੰਮ੍ਰਿਤ ਛਕ ਕੇ ਗੁਰੂ ਕੇ ਜਹਾਜ਼ੇ ਚੜ੍ਹੇ ਨੇ। ਇਹੀ ਆਪਣਾ ਮੇਨ ਪ੍ਰਯੋਜਨ ਸੀ, ਮੇਨ ਗੁਰਮੁਖ ਪਿਆਰੇ ਪ੍ਰੋਗਰਾਮ ਸੀ, ਮੇਨ ਮਕਸਦ ਸੀ, ਉਹ ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਪੂਰਨ ਹੋਇਆ ਹੈ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ,
ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਕਲਗੀਧਰ ਦੇ ਜਾਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਜਿਹੜੇ ਪਿੱਛੇ ਬੱਚੇ ਸਿੰਘ ਰਹਿ ਗਏ ਨੇ ਅੰਮ੍ਰਿਤ, ਉਹ ਆ ਜਾਣ ਭਾਈ ਅੱਗੇ ਜਲਦੀ। ਕਲਗੀਧਰ ਦੇ ਜਾਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਆਵਾਜ਼ ਮਾਰ ਕੇ ਬੁਲਾਇਆ ਬਾਬੇ ਨਾਨਕ ਨੇ, ਉਹ ਸੁੱਤੇ ਮੇਰੇ ਭਾਗ ਜਾਗ ਪਏ। ਆਵਾਜ਼ ਮਾਰ ਕੇ ਬੁਲਾਇਆ ਬਾਬੇ ਨਾਨਕ ਨੇ, ਸੁੱਤੇ ਮੇਰੇ ਭਾਗ ਜਾਗ ਪਏ। ਆਵਾਜ਼ ਮਾਰ ਕੇ ਬੁਲਾਇਆ ਬਾਬੇ ਨਾਨਕ ਨੇ, ਸੁੱਤੇ ਮੇਰੇ ਭਾਗ ਜਾਗ ਪਏ। ਆਵਾਜ਼ ਮਾਰ ਕੇ ਬੁਲਾਇਆ ਬਾਬੇ ਨਾਨਕ ਨੇ, ਸੁੱਤੇ ਮੇਰੇ ਭਾਗ ਜਾਗ ਪਏ। ਬੇਨਤੀ ਹੈ ਜੀ, ਪੰਜ ਸਿੰਘ ਸਾਹਿਬਾਨ ਉੱਪਰ ਸਟੇਜ ਤੇ ਸੁਭਾਇਮਾਨ ਹੋਣਗੇ ਤੇ ਜਿੰਨੀ ਸੰਗਤ ਆਈ ਹੈ ਸਾਹਮਣੇ ਇੱਥੇ ਬਿਰਾਜਮਾਨ ਹੋ ਜੇ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੈ, ਗੁਰੂ ਕੇ ਜਹਾਜ਼ੇ ਚੜ੍ਹੇ ਨੇ। ਸਤਿਗੁਰਾਂ ਨੇ ਕਿਰਪਾ ਕੀਤੀ ਹੈ ਬਹੁਤ ਵੱਡੀ ਤਾਦਾਦ ਦੇ ਵਿੱਚ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਤੇ ਗੁਰਮੁਖੋ ਪੰਜ ਪ੍ਰਾਣੀ ਜੇ ਅੰਮ੍ਰਿਤ ਦੇ ਬਾਟੇ ਲਈ ਤਿਆਰ ਹੋ ਜਾਣ, ਉਹ ਬਹੁਤ ਵੱਡੀ ਗੱਲ ਹੁੰਦੀ ਹੈ। ਇਹ ਸਤਿਗੁਰਾਂ ਨੇ ਕਿਰਪਾ ਕੀਤੀ ਹੈ ਬਹੁਤ ਵੱਡੀ, ਗੁਰਮੁਖ ਪਿਆਰੇ ਸਾਡੇ ਤੇ ਦਇਆ ਕੀਤੀ ਕਿ ਅੰਮ੍ਰਿਤ ਛਕ ਕੇ ਇੰਨੇ ਪ੍ਰਾਣੀ ਅੱਜ ਸਤਿਗੁਰਾਂ ਦੇ ਗੋਦ ਵਿੱਚ ਬਿਰਾਜਮਾਨ ਹੋਏ ਨੇ। ਸੋ ਆਓ ਪੰਜ ਜੈਕਾਰਿਆਂ ਦੇ ਨਾਲ ਆਪਾਂ ਨੇ ਸਾਰਿਆਂ ਨੇ ਇਹਨਾਂ ਸੰਗਤਾਂ ਦਾ, ਪੰਜ ਪਿਆਰੇ ਸਿੰਘ ਸਾਹਿਬਾਨਾਂ ਦਾ ਸਨਮਾਨ ਕਰਨਾ ਹੈ। ਸਾਰੀ ਸੰਗਤ ਨੇ ਹੱਥ ਖੜੇ ਕਰਕੇ ਜੈਕਾਰੇ ਛੱਡਣੇ ਨੇ, ਸਾਰੇ ਜਾਣਿਆਂ ਨੇ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ,
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ,
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ,
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਆਇਆਂ ਨੂੰ, ਜੀ ਆਇਆਂ ਨੂੰ। ਰੋਮ ਰੋਮ ਕਰਕੇ ਇਹਨਾਂ ਗੁਰੂ ਕੇ ਲਾਲਾਂ ਦੇ ਰਿਣੀ ਆ, ਜਿਨ੍ਹਾਂ ਨੇ ਅੱਜ ਗੁਰੂ ਦਾ ਲੜ ਫੜਿਆ, ਗੁਰੂ ਦੀ ਗੋਦ ਵਿੱਚ ਬਿਰਾਜਮਾਨ ਹੋਏ ਨੇ ਇੱਥੇ।